ਜਿੱਥੇ ਤੁਹਾਡੇ ਮਨ 'ਚ ਮਰਨ ਦੀਆਂ ਸੋਚਾਂ ਆਉਂੀਆਂ ਨਾ ਕਿ ਮੇਰੀ ਜ਼ਿੰਦਗੀ ਖਤਮ ਹੋ ਜੇ ਮੈਨੂੰ ਇਹ ਜ਼ਿੰਦਗੀ ਨਹੀਂ ਚਾਹੀਦੀ ਮੈਂ ਯਕੀਨ ਦੇ ਨਾਲ ਕਹਿ ਸਕਦਾ ਜੇ ਬਾਬਾ ਦੀਪ ਸਿੰਘ ਦੇ ਨਾਮ ਦਾ ਸਹਾਰਾ ਫੜਿਆ ਹੈਗਾ ਉਹਨਾਂ ਦੇ ਨਾਮ ਦੀ ਜੋਤ ਤੁਹਾਡੇ ਅੰਦਰ ਹਰ ਵਕਤ ਜਗਦੀ ਹੋਏਗੀ ਹਰ ਘੜੀ ਧੰਨ ਧੰਨ ਬਾਬਾ ਦੀਪ ਸਿੰਘ ਦੀ ਧੰਨ ਧੰਨ ਬਾਬਾ ਦੀਪ ਸਿੰਘ ਦਾ ਨਾਮ ਤੁਹਾਡੇ ਮੁੱਖ 'ਚ ਰਹੇਗਾ ਦੇਖਣਾ ਆਪਣੇ ਆ ਵੀ ਜਿਹੜੇ ਕੰਮ ਫਸੇ ਹੈ ਨਾ ਆਪਣੇ ਬਣ ਹੀ ਜਾਣੇ ਆ ਤੁਸੀਂ ਸਿਖਰੇ ਉੱਤੇ ਆਪ ਹੀ ਕਹਿਣਾ ਕਿ ਬਾਬਾ ਦੀਪ ਸਿੰਘ ਜੀ ਇਹਦਾ ਚੀਜ਼ ਹੀ ਨਾਮੁਮਕਿਲ ਸੀ। ਇਹਦਾ ਮੈਂ ਕਦੇ ਸੋਚਿਆ ਹੀ ਨਹੀਂ ਸੀ ਮੈਨੂੰ ਮਿਲੇਗੀ ਤੁਸੀਂ ਪਲਾ ਦੇ ਵਿੱਚ ਮੇਰੀ ਝੋਲੀ ਪਾਤੀ ਹੈ। ਐਨੇ ਖਜ਼ਾਨੇ ਬਾਣੇ ਤੁਹਾਡੀ ਝੋਲੀ ਜਨੇ ਸੁੱਖ ਲੈ ਗਿਆਣੇ ਤੁਹਾਡੀ ਜ਼ਿੰਦਗੀ ਚ ਇਹ ਪ੍ਰੀਖਿਆਵਾ ਦਾ ਸਮਾਂ ਜਦੋਂ ਖਤਮ ਹੁੰਦਾ ਨਾ ਜਦੋਂ ਓਕੇ ਇਮਤਿਹਾਨ ਤੁਸੀਂ ਪਾਰ ਕਰਦੇ ਉਹਦਾ ਨਾਮ ਲੈ ਗਏ। ਤਾਂ ਅੱਗੇ ਫਿਰ ਸੁੱਖਾਂ ਦੇ ਰਸਤੇ ਸ਼ੁਰੂ ਹੋ ਜਾਂਦੇ ਆ। ਐਨੇ ਖਜ਼ਾਨੇ ਭਰ ਦਿੰਦਾ ਮਾਲਕ ਤੁਹਾਡੀ ਜ਼ਿੰਦਗੀ ਜਿਹੜੇ ਕਦੇ ਮੁੱਕ ਹੀ ਨਹੀਂ ਸਕਦੇ। ਸਭ ਕੁਝ ਚੰਗਾ ਆਏਗਾ ਬਾਬਾ ਦੀਪ ਸਿੰਘ ਦਾ ਨਾਮ ਲੈ ਜੋ ਕੁਝ ਨਹੀਂ ਹੁੰਦਾ ਗੁਜ਼ਰ ਜੇਗੀ ਇਹ ਵੀ ਘੜੀ ਨਿਕਲ ਜਾਏਗਾ ਵੀ ਸਮਾਂ ਬਾਬਾ ਦੀਪ ਸਿੰਘ ਜੀ ਬੈਠੇ ਆ ਮਨਾ ਟੈਨਸ਼ਨ ਨਾ ਲੈ ਤੇਰੀ ਜ਼ਿੰਦਗੀ ਤੇ ਜੋ ਨਹੀਂ ਹੋਣਾ ਉਹ ਵੀ ਕਰਕੇ ਦਿਖਾਣਗੇ ਜਿਹੜੇ ਸੱਚੇ ਦਿਲੋਂ ਪਿਆਰ ਕਰਦੇ ਬਾਬਾ ਦੀਪ ਸਿੰਘ ਦੇ ਨਾਲ ਉਹ ਜ਼ਰੂਰ ਲਿਖੋ ਤਨ ਤਨ ਬਾਬਾ ਦੀਪ ਸਿੰਘ ਜੀ